ਵਾਈਗਰ ਜੀ ਕਾ ਖਾਲਸਾ ਵਾਗਿ ਜੀ ਕੀ ਫਤਿਹ ਅੱਜ ਭਾਈ ਸਾਹਿਬ ਮੈਦਾਨ ਚ ਨਿਤਰੇ ਨੇ ਕੀ ਕਹਿਣਾ ਚਾਹੋ ਕਹਿਣਾ ਇਹਦੇ ਬਾਬਾ ਬੀ ਦੀ ਚੰਜੀ ਦਾ ਪਾਕ ਪਵਿੱਤਰ ਸਥਾਨ ਹੈ ਇਥੇ ਤੇ ਜਿੱਥੋਂ ਉਹਨਾਂ ਨੇ ਗੁਰੂ ਸਾਹਿਬ ਦੇ ਘੋੜਿਆਂ ਨੂੰ ਯਾਦ ਕਰਾਇਆ ਸੀ ਤੇ ਅਸੀਂ ਇਸ ਜਗ੍ਹਾ ਤੇ ਬੈਠੇ ਕਿ ਹੁਣ ਸਾਡੇ ਸਿੰਘ ਵੀ ਮੈਨੂੰ ਲੱਗਦਾ ਕਿ ਉਹ ਬਾਬਾ ਬੀ ਦੀ ਚੰਜੀ ਮੇਅਰ ਕਰਨਗੇ ਕਿਰਪਾ ਕਰਨਗੇ ਤੇ ਸਾਰੇ ਆਜ਼ਾਦ ਹੋਣਗੇ ਤੇ ਬਾਕੀ ਸੰਗਤਾਂ ਦਾ ਪਿਆਰ ਆ ਤੇ ਬਹੁਤ ਖੁਸ਼ੀ ਹੋ ਰਹੀ ਆ ਬਲੇਰ ਸਾਹਿਬ ਆ ਬਾਕੀ ਸਾਰੇ ਜਣੇ ਜਿਨ੍ਹਾਂ ਨੇ ਅੱਜ ਅਸੀਂ ਇਸ ਧਰਤੀ ਤੇ ਪਹਿਲੀ ਵਾਰ ਆਏ ਇਧਰ ਨੂੰ ਆਇਆ ਤੇ ਬਹੁਤ ਵੀ ਇਹਨੇ ਥੋੜੇ ਲੇਟ ਐ ਇਸ ਕਰਕੇ ਸਾਨੂੰ ਥੋੜਾ ਛੁੱਟੀ ਜਲਦੀ ਬਖਸ਼ਰ ਰਾਇਲ ਜੀ ਕੱਲ੍ਹ ਸਾਲ ਦਾ ਇੱਕ ਥੋੜਾ ਛੋਟਾ ਯਾਰ ਕਿ ਸੰਗਤ ਦਾ ਹੈਗਾ ਸੀ ਦਬਾਵ ਕਿ ਜਾਂ ਭਾਈ ਸਾਹਿਬ ਦਾ ਆਪਣਾ ਫੈਸਲਾ ਸੀ ਜਾਂ ਕੋਈ ਤੁਹਾਡੇ ਵੱਲੋਂ ਅਪਰੋਚ ਕੀਤਾ ਗਿਆ ਇਲੈਕਸ਼ਨ ਵਾਸਤੇ ਨਹੀਂ ਨਹੀਂ ਇਹ ਸੰਗਤ ਦੇ ਫੈਸਲੇ ਅੱਗੇ ਭਾਈ ਸਾਹਿਬ ਨੇ ਸਿਰ ਚੁਕਾਇਆ ਨਹੀਂ ਤੇ ਉਹਨਾਂ ਦੀ ਰਾਜਨੀਤੀ ਚ ਆਉਣ ਦਾ ਕੋਈ ਮਨਤਵ ਨਹੀਂ ਸੀ ਅਸੀਂ ਉਹ ਦੋ ਢਾਈ ਮਹੀਨੇ ਤਿੰਨ ਮਹੀਨੇ ਉੱਥੇ ਮੋਰਚੇ ਤੇ ਰਹੇ ਹਾਂ ਤੇ ਉੱਥੇ ਲੋਕਾਂ ਨੇ ਸਾਨੂੰ ਇਹੋ ਹੀ ਕਹਿਣ ਦੀ ਕੋਸ਼ਿਸ਼ ਕੀਤੀ ਫਿਰ ਉਹਨਾਂ ਨੇ ਬਲੇਰ ਸਾਹਿਬ ਹੁਣਾਂ ਵੀ ਪਹਿਲਾਂ ਨੇ ਕਿਹਾ ਸੀ ਕਿ ਭਾਈ ਸਾਹਿਬ ਨੂੰ ਤੁਸੀਂ ਮੈਸੇਜ ਦਿਓ ਉਦੋਂ ਤੇ ਉਹ ਕਹਿ ਰਹੇ ਸੀ ਵੀ ਨਹੀਂ ਉਦੋਂ ਬਾਅਦ ਚ ਫਿਰ ਉਹਨਾਂ ਨੇ ਸੰਗਤਾਂ ਦੇ ਹੁਕਮ ਨੂੰ ਮੰਨਦੇ ਹੋਏ ਇਹ ਫੈਸਲਾ ਲਿਆ ਤੇ ਠੀਕ ਹੈ ਕਿ ਮੇਰਾ ਤੇ ਫੈਸਲਾ ਸੀ ਨਹੀਂ ਰਾਜਨੀਤੀ ਚਾਉਣਾ ਜੇ ਸੰਗਤ ਚਾਹੁੰਦੀ ਹੈ ਕਿ ਮੈਂ ਰਾਜਨੀਤੀ ਚਾਹਾਂ ਮੈਂ ਤੇ ਮੈਂ ਸੰਗਤ ਤੋਂ ਵੱਡਾ ਨਹੀਂਗਾ ਮੈਂ ਸੰਗਤ ਦਾ ਹੁਕਮ ਮੰਨਦਾ ਤੇ ਬਾਕੀ ਸੰਗਤ ਦਾ ਫੈਸਲਾ ਬਾਕੀ ਹੁਣ ਲੜਾਈ ਵੀ ਸੰਗਤ ਨੇ ਲੜਨੀ ਹੈ ਜੀ ਨਾਦੇ ਭਾਈ ਸਾਹਿਬ ਅੰਦਰ ਆ ਸਾਡੇ ਕੋਲ ਇਹੋ ਜੀ ਸਮਰੱਥਾ ਨਹੀਂ ਹੈ ਕਿ ਬਾਕੀ ਜੋ ਪੁਰਾਣੀਆਂ ਟੀਮਾਂ ਜੋ ਇਹ ਬਲੇਅਰ ਸਾਹਿਬ ਹੋਣੀਆਂ ਹੋਰ ਸਾਰੇ ਇਹ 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 ਇਹਨਾਂ ਦਾ ਹੀ ਪਰਜਾ ਤੇ ਇਹ ਅੱਗੇ ਹੋ ਕੇ ਕਰ ਰਹੇ ਸਭ ਕੁਝ ਤੇ ਬਾਕੀ ਨੌਜਵਾਨਾਂ ਨੂੰ ਅਪੀਲ ਆ ਕਿ ਇਹ ਸੰਘਰਸ਼ ਲੜਾਈ ਸਾਡੀ ਬਹੁਤ ਵੱਡੀ ਆ ਬੜੇ ਉਹੋ ਜੇ ਲੋਕਾਂ ਨਾਲ ਆ ਜਿਨ੍ਹਾਂ ਕੋ ਸਭ ਤਰ੍ਹਾਂ ਦੇ ਉਲਟੇ ਸਿੱਧੇ ਹਥਿਆਰ ਵਰਤਣ ਦਾ ਉਹਨਾਂ ਨੂੰ ਹੈ ਵੀ ਆ ਆਪਣੇ ਕੋ ਤੇ ਕੋਈ ਇਦਾਂ ਦਾ ਹੈ ਨਹੀਂਗਾ ਸਿਸਟਮ ਆਪਾਂ ਤੇ ਸੱਚ ਦੇ ਤੇ ਪੈਰਾ ਦੇਣ ਵਾਸਤੇ ਖੜੇ ਆ ਤੇ ਇਸ ਕਰਕੇ ਨੌਜਵਾਨਾਂ ਨੂੰ ਆਪੀਟ ਹੈ ਕਿ ਤਕੜੇ ਹੋ ਕੇ ਨੌਜਵਾਨਾਂ ਨੂੰ ਬਜ਼ੁਰਗਾਂ ਨੂੰ ਬੀਬੀਆਂ ਨੂੰ ਕਿਸਾਨਾਂ ਨੂੰ ਪੰਥਕ ਜਥੇਬੰਦੀਆਂ ਨੂੰ ਵੀ ਸਾਡੀ ਆਪੀਟ ਹੈ ਕਿ ਸਾਰੇ ਜਾਣੇ ਆਪਾਂ ਇੱਕ ਸਾਡੀ ਕੌਮ ਦਾ ਕੌਮ ਦੀ ਇਣਖ ਦਾ ਸਵਾਲ ਬਣ ਗਿਆ ਤੇ ਹਾਂ ਜੀ ਬਟੂਆ ਸਾਹਿਬ ਨੇ ਨਾ ਇੱਕ ਪਹਿਲਾਂ ਗੱਲ ਕੀਤੀ ਉਹਨਾਂ ਨੇ ਆਪਣੀ ਵੀਡੀਓ ਚ ਕਿ ਅਸੀਂ ਪਰਿਵਾਰ ਨੂੰ ਪਹਿਲਾਂ ਜਾ ਕੇ ਮਿਲੇ ਹਾਂ ਤੇ ਉਹਨਾਂ ਨੇ ਸਾਨੂੰ ਸਮਰਥਨ ਦੇਣ ਦਾ ਵਾਅਦਾ ਵੀ ਕੀਤਾ ਤੇ ਬਾਅਦ ਚ ਮੁਕਰ ਗਏ ਨਹੀਂ ਜੀ ਇਹੋ ਜੀਆਂ ਗੱਲਾਂ ਕੋਈ ਪਰਿਵਾਰ ਨੇ ਕਿਸੇ ਨਾਲ ਵਾਅਦਾ ਨਹੀਂ ਕੀਤਾ ਅਸੀਂ ਪੰਥ ਪੰਥ ਨਾਲ ਆ ਤੇ ਪੰਥ ਦੇ ਜਿਹੜਾ ਸਭ ਤੋਂ ਨੇੜੇ ਹੋਊਗਾ ਜੇ ਸਮਰਥਨ ਵੀ ਕਰਾਂਗੇ ਤਾਂ ਉਹਨੂੰ ਕਰਾਂਗੇ ਇਹ ਤੇ ਉਹ ਜੋ ਉਹਨਾਂ ਨੇ ਪੰਥ ਦੀ ਹਰਾਤ ਬਣਾ ਛੱਡੇ ਆ ਉਹ ਇੰਨੇ ਸਾਲ ਉਹਨਾਂ ਨੇ ਰਾਜ ਵੀ ਕੀਤਾ ਇੰਨੇ ਸਾਲਾਂ ਤੋਂ ਇਸ ਚੀਜ਼ ਵਿੱਚ ਰਹੇ ਉਹ ਸਾਰਿਆਂ ਨੂੰ ਹੀ ਪਤਾ ਵਾ ਬਾਕੀ ਪੰਥ ਕਹਿ ਦਾ ਪੰਥ ਆ ਤੇ ਰੋਲਦੀ ਫਿਰੇ ਇਹ ਕੌਮ ਦੀ ਅਤਬ ਦਾ ਵੀ ਸਤਕਾਰ ਦਾ ਵੀ ਤੇ ਆਜ਼ਾਦੀ ਦਾ ਵੀ ਜਿਹੜਾ ਸੰਘਰਸ਼ ਬਣ ਚੁੱਕਿਆ ਹੈ ਕੇਵਲ ਇਹ ਇੱਕ ਇਲੈਕਸ਼ਨ ਤੱਕ ਨਹੀਂ ਹੈ ਪਰ ਇਹ ਹੁਣ ਸੰਘਰਸ਼ ਜਿਹੜਾ ਇਹ ਕੌਮ ਦੇ ਨੌਜਵਾਨਾਂ ਦੀ ਆਯਾਦ ਹੋਂਦ ਦਾ ਜਿਹੜਾ ਹੈ ਜੋ ਅਸੀਂ ਪਹਿਲਾਂ ਆਪਣੇ ਨੌਜਵਾਨਾਂ ਨੂੰ ਨਾ ਛਡਾ ਸਕੇ ਅੱਜ ਉਹਨਾਂ ਦੇ ਅਸੀਂ ਜਿਹੜੀਆਂ ਰਿਹਾਈ ਦੀ ਲੜਾਈ ਲੜਦੇ ਪਏ ਆ ਪਰ ਉਹ ਇਤਿਹਾਸ ਆਪਣੇ ਆਪ ਨੂੰ ਨਾ ਦੁਹਰਾਏ ਜੇ ਇਤਿਹਾਸ ਆਪ ਦੇ ਆਪ ਨੂੰ ਦੁਹਰਾਏ ਤੇ ਉਹ ਇਤਿਹਾਸ ਦੁਹਰਾਏ ਜਦੋਂ ਖਾਲਸੇ ਦੇ ਪਰਚਮ ਝੁਲਿਆ ਕਰਦੇ ਸਨ ਜਦੋਂ ਖਾਲਸਾ ਆਯਾਦ ਰੂਪ ਦੇ ਵਿੱਚ ਕੌਮ ਦੀ ਨੌਜਵਾਨੀ ਵਰਤਿਆ ਕਰਦੀ ਸੀ ਵਿਚਰਿਆ ਕਰਦੀ ਸੀ ਕਮਾਨ ਸ਼ਾਮਦੀ ਸੀ ਸੋ ਕੌਮ ਦੀ ਕੋਈ ਵੀ ਨੌਜਵਾਨੀ ਹੋਵੇ ਉਹ ਭਾਵੇਂ ਭਾਈ ਅਮਰਤਪਾਲ ਸਿੰਘ ਹੋਣ ਜਿਨ੍ਹਾਂ ਨੇ ਪਖੂਬੀ ਨੌਜਵਾਨਾਂ ਨੂੰ ਇੱਕ ਪੈਗਾਮ ਦਿੱਤਾ ਸੀਗਾ ਕਿ ਖੰਡੇ ਬਾਟੇ ਦੀ ਆਪਾਂ ਪਹਲ ਛਕੀਏ ਗੁਰਬਾਣੀ ਨਾਲ ਜੁੜੀਏ ਤੇ ਹੋਰ ਵੀ ਕੋਈ ਨੌਜਵਾਨ ਹੋਵੇ ਉਹ ਜੇਲਾਂਾਂ ਦੀਆਂ ਕਾਲ ਕੋਟਰੀਆਂ ਦੇ ਵਿੱਚ ਬੈਠਾ ਨਹੀਂ ਚੰਗਾ ਲੱਗਦਾ ਹਨੇਰੀਆਂ ਦੇ ਵਿੱਚ ਉਹ ਚੰਗਾ ਲੱਗਦਾ ਫੀਲਡ ਦੇ ਵਿੱਚ ਕੌਮ ਦੇ ਲਈ ਕੌਮ ਦੇ ਹੱਕਾਂ ਲਈ ਜੂਝਦਾ ਹੋਇਆ ਤੋ ਆਓ ਆਪਾਂ ਸਾਰੇ ਜਾਣੇ ਪੰਥਕ ਹਲਕਾ ਇਹਦੇ ਪੈਰ ਪੈਰ ਤੇ ਸ਼ਹੀਦਾਂ ਦਾ ਖੂਨ ਡੁੱਲਿਆ ਏ ਕਿਤੇ ਕੋਈ ਸਤਪੁਰਸ਼ ਦਾ ਸਥਾਨ ਹੈ ਮਹਾਂਪੁਰਸ਼ ਦਾ ਸਥਾਨ ਹੈ ਸੰਘਰਸ਼ੀ ਦਾ ਜੇਲ੍ਹ ਕੱਟਣ ਵਾਲੇ ਦਾ ਸਥਾਨ ਹੈ ਤੇ ਸ਼ਹੀਦियां ਪਾਉਣ ਵਾਲਿਆਂ ਦੇ ਸਥਾਨ ਹੈ ਆਓ ਆਪਾਂ ਸਾਰੇ ਸਾਡਾ ਹੁਣ ਫਰਜ਼ ਬਣਦਾ ਏ ਉਹਨਾਂ ਪਰਿਵਾਰਾਂ ਦੇ ਵਾਰਿਸ ਹੋਣ ਦੇ ਨਾਤੇ ਕਿ ਆਪਾਂ ਕੌਮ ਦਾ ਨੌਜਵਾਨ ਜਿਹੜਾ ਏ ਉਹ ਹੁਣ ਦੇਲ ਚ ਡੱਕਿਆ ਨਹੀਂ ਰਹੂਗਾ ਉਹ ਨੌਜਵਾਨ ਰਹੂਗਾ ਤੇ ਪੰਜਾਬ ਦੇ ਵਿੱਚ ਪੰਜਾਬ ਦੇ ਹੱਕਾਂ ਦੀ ਆਵਾਜ਼ ਬੁਲੰਦ ਕਰਦਾ ਰਹੂਗਾ ਬੋਲੇ ਈਸੋ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕੀ ਫਤਿਹ ਸਭ ਤੋਂ ਪਹਿਲਾਂ ਸਾਰੀ ਸੰਗਤ ਦਾ ਧੰਨਵਾਦ ਨੌਜਵਾਨਾਂ ਦਾ ਬਹੁਤ-ਬਹੁਤ ਧੰਨਵਾਦ ਤੇ ਸਭ ਤੋਂ ਪਹਿਲਾਂ ਤੇ ਅਸੀਂ ਆਪਣੇ ਸਾਰੇ ਵੀਰ ਦਾ ਇਹਦਾ ਧੰਨਵਾਦ ਕਰਦੇ ਪਲੇਅਰ ਸਾਹਿਬ ਦਾ ਕਿ ਪਹਿਲਾਂ ਇਹਨਾਂ ਨੇ ਚੋਣ ਜਿੱਤਨੀ ਸੀ ਇਹਨਾਂ ਨੇ ਕਿਹਾ ਸੀਗੇ ਮੈਂ ਚੋਣਾਂ 'ਚ ਖਲੋਣਾ ਹੈ ਤੇ ਆਪਾਂ ਇਹਦੇ ਵਾਸਤੇ ਕਿਹਾ ਸੀ ਕਿ ਭਰਾ ਤੇਰੀ ਸੱਜੀ ਖਬੀ ਬਾਹ ਬਣਾਗੇ ਸਾਨੂੰ ਇਹ ਨਹੀਂ ਪਤਾ ਕਿ ਵੀਰ ਨੇ ਏਡੀ ਵੱਡੀ ਕੁਰਬਾਨੀ ਦੇਣੀ ਆ ਅਹੀਂ ਵੀ ਸਾਡੇ ਕੋਲੇ ਲੱਭ ਜੀ ਨਹੀਂ ਉਹ ਹੈਗੇ ਕਿ ਜਿਹੜੇ ਅਸੀਂ ਵੀਰਵਾਸ ਤੇ ਬੋਲ ਸਕੀਏ ਤੁਹਾਡੇ ਅੱਗੇ ਪਰ ਤੁਹਾਡੇ ਵਿੱਚੋਂ ਅਸੀਂ ਹਰੇਕ ਦੇ ਵਿੱਚੋਂ ਇਹੋ ਹੀ ਆ ਕਿ ਅਮਰਤਪਾਲ ਹੀ ਵੇਖਣਾ ਚਾਹੁੰਦੇ ਆ ਕਿ ਤੁਸੀਂ ਵੋਟਾਂ ਇਹ ਬਾਪੂ ਜੀ ਦੀ ਇਹ ਤੁਸੀਂ ਉਹਨਾਂ ਨੂੰ ਕੋਈ ਸਾਨ ਨਹੀਂ ਕਰਨਾ ਕਿ ਅਸੀਂ ਬਾਪੂ ਜੀ ਨੂੰ ਵੋਟਾਂ ਪਾਉਣੀਆਂ ਤੁਸੀਂ ਬਾਪੂ ਜੀ ਨੂੰ ਵੋਟਾਂ ਨਹੀਂ ਪਾਉਣੀਆਂ ਤੁਸੀਂ ਇੱਕ ਪੰਥ ਨੂੰ ਵੋਟਾਂ ਪਾਉਣੀਆਂ ਕਿ ਸਚਾਈ ਨੂੰ ਵੋਟਾਂ ਪਾਉਣੀਆਂ ਸਚਾਈ ਨੂੰ ਹੀ ਅੱਗੇ ਰੱਖਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਰਿਸ ਸਿੰਘ ਸਾਹਿਬ ਆਪ ਜੀ ਨੇ ਕਾਈ ਅਮਰਤਪਾਲ ਜੀ ਵਾਸਤੇ ਆਪਣੀ ਸੀਟ ਛੱਡੀ ਹੈ ਕੀ ਕਹਿਣਾ ਚਾਹਦੇ ਹੋ ਦੇਖੋ ਸਾਡੀ ਕੌਮ ਦਾ ਬਹੁਤ ਅਨਮੁੱਲਾ ਯੋਧਾ ਹੈ ਜਿਨ ਨੇ ਆਪਣੀ ਨੌਜਵਾਨਾਂ ਦੇ ਵਿੱਚ ਨਵੀਂ ਰੂਹ ਫੂਕੀ ਹੈ ਤੇ ਜਿਨ ਨੇ ਇਹ ਮੈਸੇਜ ਦਿੱਤਾ ਕਿ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਚੋਂ ਕੱਢ ਕੇ ਗੁਰੂ ਦੇ ਲੜ ਲਾਉਣਾ ਹੈ ਅਮਰਤ ਦਾ ਸੰਚਾਰ ਕਰਾਉਣਾ ਹੈ ਸੋ ਅੱਜ ਅਸੀਂ ਉਹਨਾਂ ਨੂੰ ਬਾਹਰ ਕਢਾਉਣ ਵਾਸਤੇ ਇਹ ਜਿਹੜੀ ਇੱਕ ਵੱਡੇ ਕੌਮ ਦੇ ਵਡੇਰੇ ਤਾਂ ਵਾਸਤੇ ਜਿਹੜੀ ਸ਼ੀਟ ਦਾ ਤਿਆਗ ਕੀਤਾ ਹੈ ਸੋ ਇਹ ਕਦੀ ਵੀ ਆ ਸਰਦਾਰ ਮਾਨ ਨੇ ਅੱਜ ਤੱਕ ਕਦੀ ਵੀ ਇਸ ਚੀਜ਼ ਨੂੰ ਪੇਟ ਨਹੀਂ ਵਿਖਾਈ ਉਹਨਾਂ ਨੇ ਸਾਨੂੰ ਇਹ ਸਾਰਿਆਂ ਨੂੰ ਸਦਕੇ ਹਦਾਇਤ ਕੀਤੀ ਹੈ ਕਿ ਭਾਈ ਅਮਰਤਪਾਲ ਸਿੰਘ ਨੂੰ ਬਾਹਰ ਤੇ ਉਹਨਾਂ ਦੇ ਸਿੰਘਾਂ ਨੂੰ ਬਾਹਰ ਲੈ ਕੇ ਆਈਏ ਸ਼ੀਟ ਤਾਂ ਕੀ ਕੌਮ ਵਾਸਤੇ ਤਾਂ ਜਾਨ ਵੀ ਦੇ ਦੇਣੀ ਪੈਂਦੀ ਹੈ ਬੋਲਾ ਈ ਸੋਨੇ ਹੋ ਸਗਤ ਵਾਲੋ ਕਿੰਨਾ ਦੰਗਵਾਰਾ ਮਿਲ ਰਿਹਾ ਬਹੁਤ ਜਿਆਦਾ ਤੁਸੀਂ ਵੇਖ ਰਹੇ ਹੋ ਅੱਜ ਸੋਰਸਿੰਘ ਦੀ ਧਰਤੀ ਤੇ ਹੁਣ ਪਉਮੈਂਡ ਸਾਹਿਬ ਪੂਰੇ ਮਾਜੇ ਦੇ ਵਿੱਚ ਬਹੁਤ ਜਿਆਦਾ ਜਾਲੋ ਜਸ ਸਾਰੀ ਸੰਗਤ ਜਿਹੜੀ ਆ ਉਹ ਆਪਣੇ ਸੋਰਸਸ ਵਰਤ ਰਹੀ ਹੈ ਆਪਣੇ ਆਪਣੇ ਦਸਵੰਦ ਕੱਢ ਕੱਢ ਕੇ ਲਾ ਰਹੀ ਹੈ ਸੋ ਇਹ ਬਹੁਤ ਵੱਡੀ ਕਿਰਪਾ ਜੀ ਧੰਨਵਾਦ ਜੀ ਧੰਨਵਾਦ